ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਕਟਾਈ ਬਾਰੇ ਦੱਸਾਂਗੇ। ਇਹ ਆਪਣੇ ਕੋਲ ਢਾਈ ਮੀਟਰ ਕੱਪੜਾ ਹੈ। ਇਸ ਇਸ ਨੂੰ ਫੋਲਡ ਕਰਕੇ ਰੱਖਿਆ ਹੋਇਆ ਇਸ ਤਰ੍ਹਾਂ। ਇਹਦੇ ਵਿੱਚੋਂ ਆਪਾਂ ਬਾਰਾਂ ਇੰਚ ਚੌੜਾ ਪੌਂਚਾ ਤੇ ਨਾਲੋਂ ਬੈਲਟ ਕੱਢਣੀ ਹੈ। ਪਹਿਲਾਂ ਆਪਾਂ ਪੌਂਚਿਆਂ ਤੇ ਨਿਸ਼ਾਨ ਲਾਵਾਂਗੇ, ਜਿੰਨਾ ਆਪਾਂ ਪੌਂਚਾ ਪਾਉਣਾ ਬਾਰਾਂ ਇੰਚ। ਇਹ ਬਾਅਦ ਵਿੱਚ ਇਹਦੀ ਕਟਾਈ ਕਰ ਦਿਆਂਗੇ। ਸਲਵਾਰ ਦੀ ਲੈਂਥ ਆਪਣੀ ਪੈਂਤੀ ਇੰਚ ਹੈ। ਇਹ ਇਹਦੇ ਵਿੱਚੋਂ ਆਪਾਂ ਚਾਰ ਇੰਚ ਬੈਲਟ ਕੱਢਣੀ ਹੈ, ਇੱਕ ਇੰਚ ਆਪਾਂ ਸਿਲਾਈ ਦਾ ਲੈਣਾ ਤੇ ਡੇਢ ਇੰਚ ਦੀ ਆਪਾਂ ਪੌਂਚੇ ਦੇ ਮੂਹਰੇ ਢਾਲ ਪਾਉਣੀ ਹੈ। ਇਸ ਕਰਕੇ ਆਪਾਂ ਤੇਤੀ ਇੰਚ ਪੌਂਚੇ ਦੀ ਲੰਬਾਈ ਲਵਾਂਗੇ। ਇਹਨੂੰ ਬਰਾਬਰ ਕਰ ਦਿਓ। ਇਹ ਆਪਣੇ ਪੌਂਚੇ ਹੋ ਗਏ। ਹੁਣ ਆਪਾਂ ਕੁੰਦਿਆਂ ਦੀ ਕਟਾਈ ਕਰਾਂਗੇ। ਤੇਤੀ ਇੰਚ ਕੁੰਦਿਆਂ ਦੀ ਲੰਬਾਈ ਲਈ ਲਵਾਂਗੇ। ਨੀਚੇ ਤੋਂ ਦੋ ਇੰਚ ਕੁੰਦੇ ਦੀ ਚੌੜਾਈ, ਦਸ ਇੰਚ ਆਪਾਂ ਆਸਣ ਲੈਣਾ। ਕੁੰਦੇ ਦੀ ਆਪੋਜ਼ਿਟ ਸਾਈਡ ਤੋਂ ਆਪਾਂ ਦਸ ਇੰਚ ਆਸਣ ਇਧਰੋਂ ਲੈਣਾ ਹੈ। ਕੁੰਦੇ ਤੇ ਆਸਣ ਦੇ ਨਿਸ਼ਾਨ ਨੂੰ ਮਿਲਾ ਦੇਣਾ। ਬਾਅਦ ਵਿੱਚ ਇਹਦੀ ਕਟਾਈ ਕਰ ਦੇਣੀ।
ਇਸੇ ਤਰ੍ਹਾਂ ਹੀ ਆਪਾਂ ਇਸ ਕੁੰਦੇ ਨੂੰ ਦੂਸਰੇ ਕੁੰਦੇ ਉੱਪਰ ਰੱਖ ਕੇ ਉਸ ਦੀ ਵੀ ਕਟਾਈ ਕਰ ਦੇਣੀ ਹੈ। ਇਹ ਆਪਣੇ ਕੁੰਦਿਆਂ ਦੀ ਕਟਾਈ ਹੋ ਜੂ। ਇਹ ਆਪਣੇ ਪੌਂਚੇ ਹੋ ਗਏ। ਇਹ ਆਪਣੀ ਬੈਲਟ ਹੋ ਗਈ। ਆਪਣੀ ਸਲਵਾਰ ਦੀ ਕਟਾਈ ਸਹੀ ਤਰੀਕੇ ਨਾਲ ਹੋ ਚੁੱਕੀ ਹੈ। ਜੇ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਜੁਆਇਨ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।